ਸਾਰਾ ਦਿਨ ਪੇਕਿਆਂ ਦੇ, ਜਦੋਂ ਦੇਖੋ ਪੇਕਿਆਂ ਨੂੰ ਫੋਨ। ਬੇ ਹੁਣ ਐਡੀ ਪੇਕਿਆਂ ਤੋਂ ਹੀ ਹੋ ਕੇ ਆਈ ਐ, ਮਾੜਾ ਮੋਟਾ ਨਾ ਤੂੰ ਵੀ ਰੋਬ ਰੱਖਿਆ ਕਰ ਉਹਦੇ ਤੇ।
ਅੱਛਾ, ਹੁਣ ਤੂੰ ਜ਼ੁਬਾਨ ਲੜਾਉਣੀ ਆ? ਤੇਰੀ ਤਾਂ ਜ਼ੁਬਾਨ ਨਾ ਮੈਂ ਖਿੱਚੂੰਗਾ।
ਅੱਜ ਤਾਂ ਮੇਰੇ ਤੇ ਹੱਥ ਚੱਕ ਲਿਆ ਤੂੰ, ਅੱਗੇ ਤੋਂ ਨਾ ਮੇਰੇ ਤੇ ਹੱਥ ਚੱਕਣ ਦੀ ਜੁਰਤ ਨਾ ਕਰ ਲਈ। ਨਹੀਂ ਇਹ ਜਿਹਾ ਦਾਜ ਦਹੇਜ ਦਾ ਪਰਚਾ ਕਰਾਉਂਗੀ ਨਾ ਸਾਰੇ ਟੱਬਰ ਤੇ ਵੀ ਸਾਰੀ ਉਮਰ ਜੇਲ੍ਹ 'ਚ ਕੱਟਣੀ ਪਊਗੀ ਤੁਹਾਨੂੰ। ਨਾ ਹੁਣ ਅੱਖਾਂ ਜੇ ਕਿਉਂ ਘੁਮਾਉਣਾ, ਸਮਝ ਨਹੀਂ ਆਈ ਤੈਨੂੰ।
ਖਾ ਲੈ, ਖਾ ਲੈ ਰੋਟੀ।
ਨਾ ਆਹ ਕੀ ਤਰੀਕਾ ਹੋਇਆ ਰੋਟੀ ਫੜਾਉਣ ਦਾ? ਆਪਦੇ ਮੁੰਡਿਆਂ ਨੂੰ ਵੀ ਐਂ ਫੜਾਉਣੀ ਆ?
ਨਾ ਤੇਰਾ ਤਰੀਕਾ ਬੜਾ ਸਹੀ ਹੈ। ਹਾਂ, ਮੌਜ ਨਾਲ ਬੈਠੀ ਆਰਾਮ ਫਰਮਾਉਂਦੀ ਐ ਤੇ ਸੱਸ ਤੋਂ ਕੰਮ ਕਰਾਉਣੀ ਐ।
ਮੇਰੀ ਗੱਲ ਸੁਣ, ਦੇਖੋ ਮੈਂ ਤਾਂ ਹੁਣ ਐਂ ਹੀ ਕਰੂੰਗੀ ਤੇ ਤੁਹਾਨੂੰ ਝੱਲਣੀਆਂ ਵੀ ਪੈਣਗੀਆਂ ਨਾ। ਜਦੋਂ ਮੇਰੇ ਬਾਪ ਤੋਂ ਦਾਜ ਮੰਗਿਆ ਸੀ ਉਦੋਂ ਨਹੀਂ ਸੋਚਿਆ ਇਹ ਕੁਛ? ਮੇਰੇ ਬਾਪ ਨੇ ਬਥੇਰਾ ਤੁਹਾਡਾ ਬੱਬਰ ਭਰਿਆ, ਤੁਹਾਨੂੰ ਦਸ ਲੱਖ ਰੁਪਏ ਕੈਸ਼ ਨਗਦ ਦਿੱਤਾ, ਨਾਲੇ ਤੁਹਾਨੂੰ ਗੱਡੀ ਵੀ ਦਿੱਤੀ। ਦੇਖੋ ਜਿੰਨੇ ਪਿਆਰਾ ਤੇ ਲਾਡਾਂ ਨਾਲ ਤੁਸੀਂ ਆਹ ਸਾਰਾ ਸਮਾਨ ਫੜਿਆ, ਉਨੇ ਪਿਆਰ ਲਾਡਾਂ ਨਾਲ ਮੈਨੂੰ ਵੀ ਸਾਂਭਣਾ ਪਊਗਾ ਹੁਣ ਤੁਹਾਨੂੰ।
ਹੋ ਹੋ, ਮੈਂ ਤਾਂ ਜਮਾ ਹਾਰ ਗਈ, ਹੰਬ ਗਈ ਅੱਜ ਤਾਂ ਝਾੜੂ ਪੋਚਾ ਕਰਕੇ। ਚੱਲ ਮਣਾ ਦਸ ਮਿੰਟ ਆਰਾਮ ਕਰਾਂ। ਮੈਨੂੰ ਤਾਂ ਐ ਸੀ ਵੀ ਨੂੰਹ ਦਾ ਕੋਈ ਸੁੱਖ ਹੋ ਜੂ, ਸੁੱਖ ਕਾਹਦਾ ਹੋਣਾ ਸੀ, ਮੈਂ ਤਾਂ ਉਲਟਾ ਦੁੱਗਣੀ ਦੁਖੀ ਹੋ ਗਈ। ਹੋ, ਲੋਕਾਂ ਦੇ ਪਤਾ ਨਹੀਂ ਕਿਹੋ ਜਿਹੇ ਕਰਮ ਨੇ ਜਿਨ੍ਹਾਂ ਨੂੰ ਨੂੰਹਾਂ ਦੇ ਸੁੱਖ ਮਿਲ ਜਾਂਦੇ ਆ। ਚੱਲ ਬੈਠਾ ਬਿੰਦਾ।
ਸੁੱਖ ਤਾਂ ਤੈਨੂੰ ਵੀ ਮਿਲ ਜਾਂਦਾ ਮਾਤਾ, ਜੇ ਤੂੰ ਦਾਜ ਦਾ ਲਾਲਚ ਨਾ ਕਰਦੀ। ਆ ਤੇਰੇ ਵਰਗੇ ਸੱਸਾਂ ਜਿਹੜੀਆਂ ਦਾਜ ਦਾ ਲਾਲਚ ਕਰਦੀਆਂ ਨੇ ਨਾ, ਉਹਨਾਂ ਨੂੰ ਆਰਾਮ ਨਹੀਂ ਮਿਲਦਾ ਫਿਰ। ਚੱਲ ਆ ਜਾ, ਤੈਨੂੰ ਤਾਂ ਮੈਂ ਕਰਾਉਂਦੀ ਆ ਆਰਾਮ।
ਚੱਲ ਮਣਾ ਦੋ ਘੜੀ ਆਰਾਮ ਕਰ। ਆਏ ਹਾਏ। ਇਹ ਕੀ ਹੈ ਪੁੱਤ?
ਕਿਹਨੂੰ ਕੀ ਆ? ਕੱਪੜੇ ਨੇ, ਕੱਪੜੇ ਧੋ ਦੋ ਮੇਰੇ।
ਨਹੀਂ ਮਾੜਾ ਮੋਟਾ ਤਾਂ ਤਰਸ ਕਰ ਲਾ। ਆ ਹੁਣ ਝਾੜੂ ਪੋਚੇ ਦਾ ਕੰਮ ਕਰਕੇ ਹਟਿਆ, ਮੈਂ ਤਾਂ ਦਮੋਂ ਨਿਕਲੀ ਪਈ ਆ। ਨਾਲੇ ਮੈਥੋਂ ਕਿੱਥੇ ਕੱਪੜੇ ਧੋਤੇ ਜਾਂਦੇ ਹੋਣੇ, ਮੇਰਾ ਤਾਂ ਆਪ ਮੋਢਾ ਵਾਲਾ ਦੁਖੀ ਜਾਂਦਾ ਹੈ।
ਫਿਰ ਮੈਂ ਕੀ ਕਰ ਸਕਦੀ ਹਾਂ ਵੀ ਤੁਹਾਡਾ ਮੋਢਾ ਦੁਖਦਾ? ਦੇਖੋ ਮੇਰੇ ਕੰਮ ਤਾਂ ਤੁਹਾਨੂੰ ਕਰਨੇ ਹੀ ਪੈਣਗੇ, ਚਾਹੇ ਤੁਹਾਡਾ ਮੋਢਾ ਦੁਖੇ ਚਾਹੇ ਤੁਹਾਡਾ ਗੋਡਾ ਦੁਖੇ। ਆਹ ਕੱਪੜੇ ਪਏ ਨੇ, ਇਹਨਾਂ ਨੂੰ ਛੇਤੀ ਤੋਂ ਛੇਤੀ ਧੋ ਦਿਓ ਤੇ ਬਾਅਦ ਵਿੱਚ ਨਾ ਮੇਰੇ ਕੱਪੜੇ ਜਿਹੜੇ ਕੱਲ੍ਹ ਦੇ ਸੁੱਕ ਗਏ ਉਹਨਾਂ ਨੂੰ ਪ੍ਰੈਸ ਕਰਕੇ ਤੈਅ ਲਗਾ ਕੇ ਚੰਗੀ ਤਰ੍ਹਾਂ ਮੇਰੀ ਅਲਮਾਰੀ 'ਚ ਚਿਣ ਕੇ ਰੱਖ ਦਿਓ। ਫਿਰ ਫ੍ਰੀ ਹੋ ਕੇ ਮੇਰੇ ਵਾਸਤੇ ਇੱਕ ਕੜਕ ਜਿਹਾ ਨਾ ਚਾਹ ਦਾ ਕੱਪ ਬਣਾ ਦਿਓ, ਮਿੱਠਾ ਥੋੜ੍ਹਾ ਜ਼ਿਆਦਾ ਰੱਖਿਓ ਵਿੱਚ।
ਪੁੱਤ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਐ ਕੰਮ ਗਣਿਆਉਂਦੀ ਨੂੰ? ਮਾੜਾ ਮੋਟਾ ਤਾਂ ਤਰਸ ਕਰ ਲਾ ਮੇਰੇ ਤੇ, ਮੇਰੇ 'ਚ ਵੀ ਜਾਨ ਹੈਗੀ।
ਕੀ ਕਿਹਾ? ਤਰਸ ਕਰਾਂ ਮੈਂ ਤੁਹਾਡੇ ਤੇ? ਨਾ ਤੁਸੀਂ ਤਰਸ ਕਰਿਆ ਸੀ ਮੇਰੇ ਬਾਪ ਤੇ ਜਦੋਂ ਐਟ the moment ਵਿਆਹ ਤੇ ਤੁਸੀਂ ਦਸ ਲੱਖ ਰੁਪਏ ਮੰਗ ਕਰਤੀ ਸੀ। ਮੈਨੂੰ ਪਤਾ ਮੇਰੇ ਬਾਪ ਨੇ ਕਿੰਨੇ ਹਾੜੇ ਕੱਢੇ ਸੀ ਤੁਹਾਡੇ ਅੱਗੇ ਵੀ ਮੈਂ ਕਿੱਥੋਂ ਇੰਤਜ਼ਾਮ ਕਰੂੰ। ਤੁਸੀਂ ਤਾਂ ਕਹਿਤਾ ਮੂੰਹ ਚੱਕ ਕੇ, ਭਈ ਅਸੀਂ ਤਾਂ ਜਾਂਦੇ ਆ ਫਿਰ ਬਰਾਤ ਲੈ ਕੇ। ਉਦੋਂ ਤੁਸੀਂ ਤਰਸ ਕਰਿਆ ਸੀ ਮੇਰੇ ਬਾਪ ਤੇ। ਹੁਣ ਮੈਥੋਂ ਵੀ ਨਾ ਤੁਸੀਂ ਤਰਸ ਦੀ ਉਮੀਦ ਨਾ ਰੱਖੋ। ਚੁੱਪ ਕਰਕੇ ਨਾ ਕੱਪੜੇ ਧੋ ਦੋ, ਕਿਤੇ ਫਿਰ ਬਾਅਦ ਵਿੱਚ ਮੈਨੂੰ ਕੋਈ ਕਾਰਵਾਈ ਨਾ ਕਰਨੀ ਪੈ ਜੇ।
ਨਾ ਨਾ ਪੁੱਤ, ਕੋਈ ਨਹੀਂ, ਧੋਨੀ ਆ ਮੈਂ।
ਛੇਤੀ ਧੋ ਦਿਓ, ਬਾਅਦ ਵਿੱਚ ਯਾਦ ਰੱਖਿਓ ਚਾਹ ਬਣਾ ਕੇ ਲੈ ਕੇ ਆਣੀ ਆ ਮੇਰੇ ਵਾਸਤੇ।
ਹਾਏ ਰੱਬਾ, ਕਿਹੜੇ ਦੁੱਖਾਂ 'ਚ ਪੈ ਗਈ ਮੈਂ। ਮੈਨੂੰ ਤਾਂ ਐਂ ਸੀ ਕੋਈ ਸੁੱਖ ਦੀ ਘੜੀ ਆਊਗੀ ਮੁੰਡਾ ਵਿਆਹ ਕੇ, ਮੈਂ ਤਾਂ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ। ਚੱਲ ਮਣਾ, ਇਹ ਤਾਂ ਫੂਕਣੇ ਹੀ ਪੈਣਗੇ ਹੁਣ।
ਆ ਮਾਂ ਕੀ ਕੰਮ 'ਚ ਲੱਗੀ ਪਈ ਆ? ਕਰਦਾ ਗੱਲ ਜਾ ਕੇ ਮੈਂ। ਮਾਂ, ਮਾਂ, ਆਹ ਕੀ ਕਰੀ ਜਾਂਦੀ ਤੂੰ?
ਹਾਂ ਪੁੱਤ।
ਸ਼ਾਮ ਨੂੰ ਕੱਪੜੇ ਧੋਣ ਲੱਗੀ ਪਈ ਆ।
ਬੇ ਕੀ ਕਰਾਂ, ਆਹ ਚੜੇਲ ਨੇ ਤਾਂ ਨਾ ਮੈਨੂੰ ਤਪਾ ਰੱਖਿਆ। ਪਹਿਲਾਂ ਤਾਂ ਮੈਂ ਸਾਰਾ ਘਰ ਦਾ ਕੰਮ ਕੀਤਾ, ਝਾੜੂ ਪੋਚਾ, ਰੋਟੀ ਟੁੱਕ, ਭਾਂਡੇ ਮਾਂਜੇ। ਵੇਖ ਲੈ, ਮਗਰੋਂ ਮੈਨੂੰ ਕਹਿੰਦੀ ਆ ਮੇਰੇ ਕੱਪੜੇ ਵੀ ਧੋ, ਅਕੇ ਕੱਲ ਵਾਲੇ ਕੱਪੜਿਆਂ ਤੇ ਨਾਲੇ ਪ੍ਰੈਸ ਕਰ ਦੇ, ਅਲਮਾਰੀ 'ਚ ਸਾਂਭ ਦੇ। ਹੁਣ ਕਹਿੰਦੀ ਚਾਹ ਦਾ ਕੱਪ ਬਣਾ ਦੇ। ਮੈਂ ਕੀ ਕਰਾਂ ਪੁੱਤ, ਮੇਰੀ ਤਾਂ ਜਾਨ ਬਾਹਲੀ ਔਖੀ ਹੋਈ ਪਈ ਐ। ਇੰਨਾ ਤਾਂ ਮੇਰੇ ਚ ਆਪਦੇ ਚ ਤੰਤ ਨਹੀਂ, ਮੇਰੇ ਤਾਂ ਜੈਬਟੀ ਨੇ ਕੀੜੇ ਖਵਾਏ ਪਏ ਨੇ।
ਮਾਂ, ਤੇਰੀ ਕੀ ਜਾਨ ਔਖੀ ਹੋਣੀ ਆ, ਜਾਨ ਤਾਂ ਮੇਰੀ ਵੀ ਔਖੀ ਹੋ ਰਹੀ ਹੈ। ਹੁਣ ਤਾਂ ਐ ਸੀਗਾ ਵਿਆਹ ਤੋਂ ਬਾਅਦ ਨਾ ਦੋ ਦਿਨ ਮੇਰੀ ਮਾਂ ਸੁੱਖ ਦੇ ਕੱਟੂਗੀ, ਪਰ ਮੈਨੂੰ ਕੀ ਪਤਾ ਸੀਗਾ ਵੀ ਜਾਨ ਸੂਲੀ ਤੇ ਟੰਗ ਕੇ ਰੱਖੂਗੀ।
ਹੂੰ, ਹਾਂ।
ਮੇਰੀ ਗੱਲ ਸੁਣ, ਤੂੰ ਉਹਨੂੰ ਕੋਈ ਗੁੱਸੇ ਗੁੱਸੇ ਨਾਲ ਤਾਂ ਨਹੀਂ ਬੋਲੀ ਮਾਂ?
ਬੇ ਪੁੱਤ, ਮੈਂ ਕਿੱਥੇ ਗੁੱਸੇ ਨਾਲ ਬੋਲਦੀ ਆ? ਮੈਂ ਤਾਂ ਜਿਹੜਾ ਕੰਮ ਕਹਿਨੀ ਆ ਉਸੇ ਨੂੰ ਕਹਿ ਦਿੰਨੀ ਆ ਵੀ ਲਿਆ ਧੀਏ, ਕਰ ਦਿੰਨੀ ਆ, ਤਾਂ ਹੀ ਤਾਂ ਸਿਰ ਚੜ ਗਈ।
ਚੱਲ ਕੋਈ ਨਾ ਮਾਂ, ਉਹ ਕਿਤੇ ਨਾ ਕਿਤੇ ਨਾ ਗਲਤੀ ਆਪਣੀ ਵੀ ਆ। ਆਪਾਂ ਵੀ ਦਾਜ ਨੂੰ ਐਡਾ ਵੱਡਾ ਮੂੰਹ ਟੱਟ ਕੇ ਬਹਿ ਗਏ ਸੀਗੇ। ਜੇ ਕਿਤੇ ਵਿਚੋਲੇ ਨੂੰ ਆਪਾਂ ਕਿਹਾ ਹੁੰਦਾ ਨਾ ਵੀ ਸਾਨੂੰ ਤਾਂ ਬਈ ਕੁੜੀ ਕੰਮ ਕਾਜ ਵਾਲੀ ਚਾਹੀਦੀ ਆ, ਤਾਂ ਜਾਹ ਦਿਨ ਨਾ ਦੇਖਣੇ ਪੈਂਦੇ। ਹਾਂ, ਪੈਸੇ ਤਾਂ ਬਥੇਰੇ ਲੈ ਲਏ ਆਪਾਂ ਉਹਨਾਂ ਤੋਂ, ਆ ਪਏ ਨੇ। ਦੱਸ ਪੈਸੇ ਆਪਣੇ ਕੀ ਕੰਮ ਆਉਂਦੇ ਨੇ? ਚੱਟਣੇ ਆਪਾਂ ਪੈਸੇ? ਪੈਸੇ ਤਾਂ ਮੈਂ ਵੀ ਬਥੇਰੇ ਕਮਾ ਲੈਂਦਾ। ਤੈਨੂੰ ਕਿਹਾ ਸੀਗਾ ਵੀ ਕੰਮ ਵਾਲੀ ਲੈ ਲੈਂਦੇ ਆ, ਦਾਜ ਨੂੰ ਰਹਿਣ ਦੇ।
ਬੇ ਪੁੱਤ, ਦਾਜ ਕਿਹੜਾ ਆਪਾਂ ਇਕੱਲੇ ਨੇ ਲਿਆ ਗਾ, ਸਾਰੀ ਦੁਨੀਆ ਹੀ ਲੈਂਦੀ ਐ। ਪਰ ਮੈਨੂੰ ਕੀ ਪਤਾ ਸੀ ਬਾਅਦ ਚੋਂ ਇਹੀ ਜਿਹੀ ਨਿਕਲੂਗੀ। ਪਹਿਲਾਂ ਤਾਂ ਇਹ ਵੀ ਬਥੇਰੀ ਮਿੱਠੀ ਬਣਦੀ ਸੀਗੀ।
ਚੱਲ ਕੋਈ ਨਾ ਮਾਂ, ਹੁਣ ਜਿਵੇਂ ਉਹ ਕਹਿੰਦੀ ਆ ਨਾ, ਆਪਾਂ ਨੂੰ ਤਾਂ ਉਵੇਂ ਹੀ ਕਰਨਾ ਪਊਗਾ। ਥੋੜ੍ਹਾ ਜਿਹਾ ਨਾ ਪਿਆਰ ਨਾਲ ਚੱਲਣਾ ਪਊਗਾ। ਜੇ ਕਿਤੇ ਗੁੱਸੇ ਨਾਲ ਬੋਲ ਪਿਓ ਉਹਨੂੰ, ਉਹ ਕਿਤੇ ਪਰਚਾ ਪੁਰਚਾ ਨਾ ਦੇ ਦੇ, ਫਿਰ ਤੈਨੂੰ ਪਤਾ।
ਕਹਾਣੀ ਹੋਰ ਬਣ ਜੂ ਕੋਈ।
ਨੌਕਰ ਤਾਂ ਬਣਾ ਰੱਖਿਆ ਸਾਰੇ ਟੱਬਰ ਨੂੰ ਉਹਨੇ। ਚੱਲ ਚੰਗਾ, ਹਾਂ ਧੋ ਲਾਂ ਕੱਪੜੇ, ਨਹੀਂ ਫੇਰ ਬੋਲੂ ਆ ਕੇ।
ਤੂੰ ਕੱਪੜੇ ਧੋ ਲਾ, ਮੈਂ ਉਹਦੇ ਨਾਲ ਗੱਲ ਜਾ ਕੇ ਕਰਦਾ, ਨਾਲੇ ਪਿਆਰ ਨਾਲ ਕਰੋ ਥੋੜਾ ਜਿਹਾ।
ਕਰ ਲਓ। ਚੰਗਾ।
ਧੋ ਲਾ ਮਾਂ।
ਹਾਏ ਰੱਬਾ, ਐਡੀ ਕਿਸਮਤ ਮਾੜੀ ਮੇਰੀ।
ਯਾਰ ਕਿੰਨਾ ਟਾਈਮ ਹੋ ਗਿਆ ਫੋਨ ਚਲਾਉਂਦੇ ਨੂੰ, ਫੋਨ ਚਲਾ ਚਲਾ ਕੇ ਵੀ ਨਾ ਅੱਕੀ ਪਈ ਆ ਮੈਂ।
ਸੁਮਨ, ਆਰਾਮ ਕਰ ਰਹੀ ਸੀ ਤੂੰ?
ਨਾ ਨਾ, ਨੱਚ ਰਹੀ ਸੀਗੀ।
ਯਾਰ ਮੈਂ ਤਾਂ ਵੈਸੇ ਹੀ ਪੁੱਛਿਆ, ਹਮੇਸ਼ਾ ਇੰਨੇ ਗੁੱਸੇ 'ਚ ਕਾਹਤੋਂ ਰਹਿਣੀ ਆ ਤੂੰ?
ਤੂੰ ਤਾਂ ਐਂ ਗੱਲ ਕਰ ਰਿਹਾ ਜਿਵੇਂ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਮੈਂ ਗੁੱਸੇ ਕਿਉਂ ਰਹਿੰਦੀ ਆ।
ਚੱਲ ਛੱਡ ਇਹ ਗੱਲਾਂ ਨੂੰ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ?
ਹਾਂ।
ਕਿਉਂ, ਇਹ ਜੀ ਕੀ ਗੱਲ ਕਰਨੀ ਹੈ ਤੂੰ ਮੇਰੇ ਨਾਲ?
ਦੇਖ ਯਾਰ, ਮੈਂ ਨਾ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਮੈਂ ਚਾਹਣਾ ਵੀ ਜ਼ਿੰਦਗੀ ਦੀ ਸਾਰੀ ਹਰ ਇੱਕ ਸੁੱਖ ਦੁੱਖ ਮੈਂ ਤੇਰੇ ਨਾਲ ਕੱਟਾਂ। ਜੇ ਤੂੰ ਕਹੇ ਨਾ, ਮੈਂ ਤੇਰੇ ਪਿੱਛੇ ਜਾਨ ਵੀ ਦੇ ਦੂੰਗਾ। ਤੇ ਨਾਲੇ ਸੱਚ, ਜਿਹੜੇ ਅਸੀਂ ਵਿਆਹ ਵੇਲੇ ਤੁਹਾਡੇ ਤੋਂ ਪੈਸੇ ਲੈਣੇ ਨਾ, ਮੈਂ ਮੰਮੀ ਨੂੰ ਕਹਿ ਕੇ ਉਹ ਵੀ ਵਾਪਸ ਕਰਵਾ ਦੂੰਗਾ।
ਅੱਛਾ, ਤੂੰ ਮੇਰੇ ਪਿੱਛੇ ਜਾਨ ਵੀ ਦੇ ਸਕਦਾ, ਪਰ ਜਾਨ ਦੇਣ ਤਾਂ ਬਹੁਤ ਸੌਖੀ ਆ, ਗੱਲ ਤਾਂ ਤਾਂ ਬਣਦੀ ਆ ਜੇ ਤੂੰ ਸਾਰੀ ਉਮਰ ਮੇਰੇ ਨਾਲ ਕੱਟ ਕੇ ਦਿਖਾਵੇ। ਤੇ ਰਹੀ ਗੱਲ ਪੈਸਿਆਂ ਦੀ, ਪੈਸਾ ਮੇਰੇ ਘਰਦਿਆਂ ਨੇ ਹੁਣ ਵਾਪਿਸ ਲੈਣੇ ਨਹੀਂ।
ਯਾਰ ਮੈਂ ਹੋਰ ਕੀ ਕਰ ਸਕਦਾ? ਜੋ ਕੁਝ ਵੀ ਤੂੰ ਕਹੇ ਨਾ, ਮੈਂ ਤੇਰੀ ਹਰ ਇੱਕ ਗੱਲ ਮੰਨਣ ਨੂੰ ਤਿਆਰ ਹਾਂ। ਦੱਸ ਮੈਂ ਤੇਰੇ ਲਈ ਕੀ ਕਰ ਸਕਦਾ?
ਕੀ ਕਰ ਸਕਦਾ ਤੂੰ ਮੇਰੇ ਵਾਸਤੇ? ਹਮ, ਹਾਂ ਕਰ ਤਾਂ ਸਕਦਾ ਇੱਕ ਕੰਮ। ਐਂ ਕਰ, ਸਾਈਡ ਹੋ, ਮੈਂ ਬਾਜ਼ਾਰ ਜਾਣਾ, ਮੇਰਾ ਜੀ ਨਹੀਂ ਲੱਗ ਰਿਹਾ ਘਰੇ।
ਉਹ ਸੁਮਨ, ਗੱਲ ਸੁਣ ਮੇਰੀ, ਤੂੰ ਬਾਜ਼ਾਰ ਕੱਲੀ ਨੇ ਕੀ ਕਰਨ ਜਾਣਾ? ਤੂੰ ਮੈਨੂੰ ਦੱਸ ਦੇ ਕੀ ਚੀਜ਼ ਲੈ ਕੇ ਆਉਣੀ ਆ, ਮੈਂ ਲੈ ਆਉਣਾ ਤੇਰੇ ਵਾਸਤੇ।
ਹਮ, ਤੇਰੀ ਗੱਲ ਵੀ ਵਧੀਆ, ਨਾਲੇ ਮੈਂ ਸ਼ਾਪਿੰਗ ਕਰ ਆਉਂਗੀ। ਠੀਕ ਹੈ, ਚੱਲਦੇ ਆ ਫਿਰ ਆਪਾਂ।
ਚੱਲ ਠੀਕ ਹੈ, ਤੈਨੂੰ ਜਿਹੜੀ ਚੀਜ਼ ਚਾਹੀਦੀ ਹੋਈ ਨਾ, ਉਸੇ ਚੀਜ਼ ਤੇ ਉਂਗਲ ਰੱਖ ਦੀ, ਮੈਂ ਤੈਨੂੰ ਉਹੀ ਲੈ ਕੇ ਦੇ ਦੂੰਗਾ।
ਹੂੰ, ਚੱਲ ਚੱਲੀਏ।
ਚੱਲੀਏ?
ਹੈਂ, ਇਹ ਦੋਨੇ ਕਿੱਥੇ ਜਾਂਦੇ ਆ? ਲੈ ਮੇਰੀ ਤਾਂ ਘਰ 'ਚ ਕੋਈ ਪੁੱਛਦਾ ਸੀ ਹੈ ਨਹੀਂ, ਪੁੱਛਦੀ ਆਂ ਜਾ ਕੇ।
ਬਹਿ ਜਾ ਸੁਮਨ, ਚੱਲ।
ਪੁੱਤ ਕਿੱਥੇ ਜਾਂਦੇ ਹੋ, ਮੈਨੂੰ ਤਾਂ ਦੱਸ ਕੇ ਜਾਓ।
ਉਹ ਮਾਂ, ਜਾਣਾ ਕਿੱਥੇ ਆ? ਸ਼ਹਿਰ ਜਾ ਕੇ ਆਉਣਾ ਅਸੀਂ।
ਮਾਂ, ਤੈਨੂੰ ਪਤਾ ਨਹੀਂ ਹੈਗਾ ਜਦੋਂ ਕੋਈ ਬਾਹਰ ਜਾਂਦਾ ਹੁੰਦਾ ਪਿੱਛੋਂ ਐ ਆਵਾਜ਼ਾਂ ਨਹੀਂ ਮਾਰਦੀਆਂ ਹੁੰਦੀਆਂ।
ਉਹ ਪੁੱਤ ਮੈਨੂੰ ਮਗਰੋਂ ਫਿਕਰ ਹੋ ਜਾਂਦਾ, ਮੈਂ ਤਾਂ ਤਾਂ ਪੁੱਛ ਲਿਆ।
ਉਹ ਮਾਂ, ਇਹਨੂੰ ਸਮਾਨ ਦੀ ਲੋੜ ਸੀਗੀ, ਸ਼ਹਿਰੋਂ ਉਹ ਦਵਾ ਕੇ ਲਿਆਉਣਾ ਇਹਨੂੰ ਮੈਂ।
ਬਾਕੀ ਮੰਮੀ, ਜੇ ਤੁਹਾਨੂੰ ਮੇਰੇ ਜਾਣ ਤੋਂ ਕੋਈ ਦਿੱਕਤ ਆ ਤੁਸੀਂ ਮੈਨੂੰ ਤਾਂ ਦੱਸ ਦਿਓ।
ਹੋ ਨਹੀਂ ਨਹੀਂ ਪੁੱਤ, ਮੈਨੂੰ ਭਲਾ ਕੀ ਦਿੱਕਤ ਹੋਣੀ ਹੈ, ਜੀ ਸਦਕੇ ਜਾਓ, ਜਿਹੜਾ ਕੁਛ ਲੈ ਕੇ ਆਉਣਾ ਲਿਆ ਜਾ ਮੇਰੀ ਧੀ, ਪਰ ਬੜਾ ਕਵੇਲਾ ਨਾ ਕਰਿਓ।
ਉਹ ਚੱਲੀਏ ਹੁਣ, ਮੈਨੂੰ ਗਰਮੀ ਬਹੁਤ ਲੱਗ ਰਹੀ ਆ।
ਹਾਂ ਹਾਂ ਚੱਲ, ਬੈਠ ਵਿੱਚ ਗੱਡੀ ਦੇ। ਚੰਗਾ ਮਾਂ, ਸਾਨੂੰ ਜਾਣ ਦੇ।
ਚੰਗਾ ਪੁੱਤ।
ਅੰਦਰ ਲੈ ਜਾ। ਕੀ ਗੱਲ ਮਾਂ?
ਆ ਗਏ ਪੁੱਤ?
ਆ ਗਏ ਮਾਂ। ਤੂੰ ਕਾਹਤੋਂ ਐਂ ਜੇ ਪੈ ਗਈ?
ਆਏ ਹਾਏ। ਬੇ ਪੁੱਤ, ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਪਿਆ, ਮੇਰੇ ਤਾਂ ਜਮੀ ਨਹੀਂ ਚਿੱਤ ਠੀਕ ਹੈਗਾ। ਚੱਕਰ ਆਉਂਦੇ ਆ ਜਦੋਂ ਖੜੀ ਹੁੰਨੀ ਆ, ਹੁਣ ਅੱਖਾਂ ਅੱਗੇ ਨੇਰੀ ਆਈ ਜਾਂਦੀ ਹੈ। ਹਾਏ ਹਾਏ।
ਹੋਰ ਮਾਂ, ਅਸੀਂ ਤਾਂ ਆਪ ਬਾਜ਼ਾਰ ਜਾ ਕੇ ਥੱਕ ਗਏ, ਬਹੁਤ ਗਰਮੀ ਆ ਉੱਥੇ ਜਾ ਕੇ।
ਚੱਲ ਜਿਹੜਾ ਕੁਛ ਕਹਿੰਦੀ ਸੀ ਦਵਾ ਲਿਆ ਆ।
ਉਹ ਮਾਂ ਕੀ ਦੱਸਾਂ ਤੈਨੂੰ, ਉਹਨੂੰ ਬਾਜ਼ਾਰ ਕਾਹਦਾ ਲੈ ਗਿਆ, ਪੰਜਾਹ ਸੱਠ ਹਜ਼ਾਰ ਰੁਪਏ ਨੂੰ ਖੂਹ ਪੱਟਿਆ ਗਿਆ। ਪਹਿਲਾਂ ਤਾਂ ਮੈਨੂੰ ਕੱਪੜੇ ਵਾਲੀ ਦੁਕਾਨ ਤੇ ਲੈ ਗਈ, ਪੰਜ ਹਜ਼ਾਰ ਤੋਂ ਘੱਟ ਕੋਈ ਸੂਟ ਨਹੀਂ ਪਸੰਦ ਕਰਿਆ। ਜਦੋਂ ਉਹ ਦਵਾਏ ਫਿਰ ਮੈਨੂੰ ਸੁਨਿਆਰੇ ਦੀ ਦੁਕਾਨ ਤੇ ਲੈ ਗਈ, ਆ ਕਿਹਾ ਮੈਂ ਰਿੰਗਾਂ ਕਰਾਉਣੀਆਂ ਨੇ, ਛਾਪਾਂ ਥੱਲੇ ਚੱਕ ਕੇ ਬਹਿ ਗਈ। ਫਿਰ ਉਹ ਦਵਾਈਆਂ ਨੂੰ ਮੈਂ ਤੈਨੂੰ ਦੱਸੀ ਜਾਣਾ, ਪੰਜਾਹ ਸੱਠ ਹਜ਼ਾਰ ਰੁਪਏ ਨੂੰ ਖੂਹ ਪੱਟਿਆ ਗਿਆ।
ਬੇ ਪੁੱਤ, ਤੂੰ ਉਹਨੂੰ ਕਹਿਣਾ ਸੀ ਮਾੜਾ ਮੋਟਾ ਵੀ ਇੰਨੇ ਖੁੱਲੇ ਪੈਸੇ ਥੋੜੀ ਡਾਈ ਦੇ ਹੁੰਦੇ ਐ।
ਕਹੀ ਸੀ ਮਾਂ ਉਹਨੂੰ, ਇਹੀ ਗੱਲ ਕਹੀ ਸੀ ਮੈਂ। ਅੱਗੋਂ ਮੂਹਰੋਂ ਪਤਾ ਕੀ ਕਹਿੰਦੀ?
ਹਾਂ।
ਕਹਿੰਦੀ ਤੁਹਾਨੂੰ ਸ਼ਰਮ ਨਹੀਂ ਆਈ, ਕਹਿੰਦੀ ਜਦੋਂ ਮੇਰੇ ਬਾਪ ਤੋਂ ਮੂੰਹ ਢੱਕ ਕੇ ਤੁਸੀਂ ਦਾਜ ਦੇ ਪੈਸੇ ਮੰਗ ਲਏ ਸੀਗੇ, ਕਹਿੰਦੀ ਉਹੀ ਪੈਸੇ ਨੇ, ਕਹਿੰਦੀ ਮੈਂ ਤਾਂ ਮੰਗੂੰਗੀ, ਜਿਹੜੀ ਚੀਜ਼ ਚਾਹੀਦੀ ਆ ਮੈਂ ਤਾਂ ਲਊਂਗੀ ਉਹ। ਫਿਰ ਦਸ ਮੂਹਰੋਂ ਕੀ ਜਵਾਬ ਦਿੰਦਾ ਮੈਂ? ਉਹ ਮੰਗੀ ਕੀ, ਮੈਂ ਦਵਾਈ ਗਿਆ।
ਇਹ ਇਹਦੀ ਤਾਂ ਭਾਈ ਜ਼ਬਾਨ ਹੀ ਬਾਹਲੀ ਚੱਲਣ ਲੱਗ ਗਈ। ਆਪਾਂ ਤਾਂ ਸਹੁੰ ਲੱਗੇ ਬਾਹਲੇ ਬੁਰੇ ਫਸ ਗਏ ਪੁੱਤ, ਨਾ ਉੱਧਰ ਜੋਗੇ ਨਾ ਉੱਧਰ ਜੋਗੇ।
ਸੱਚ ਨਾਲ ਇੱਕ ਗੱਲ ਹੋਰ, ਉਹਨੇ ਇੱਕ ਹੋਰ ਹੁਕਮ ਲਾਇਆ, ਕਹਿੰਦੀ ਥੱਕੀ ਆਈ ਆ ਮੈਂ ਸ਼ਹਿਰੋਂ, ਮਾਂ ਨੂੰ ਕਹਿੰਦੀ ਮੇਰੇ ਵਾਸਤੇ ਰੋਟੀ ਪਾਣੀ ਦਾ ਇੰਤਜ਼ਾਮ ਕਰ ਦੇ, ਭੁੱਖ ਲੱਗੀ ਆ ਕਿ ਮੈਨੂੰ।
ਹਾਂ। ਬੇ ਪੁੱਤ, ਦੇਖਾ ਤੁਹਾਡੇ ਮੂਹਰੇ ਬੰਨੇ ਹੱਥ, ਅੱਜ ਤਾਂ ਮੇਰੀ ਜਮੇ ਹੀ ਬੇਵਾਹ ਹੋਈ ਪਈ ਐ। ਮੈਥੋਂ ਤਾਂ ਨਾ ਰੋਟੀ ਪੱਕਦੀ ਐ ਨਾ ਮੇਰਾ ਖਾਣ ਨੂੰ ਚਿੱਤ ਕਰਦਾ ਹੈਗਾ। ਜੇ ਪੁੱਤ ਮੈਥੋਂ ਬਣਦੀ ਹੁੰਦੀ ਮੈਂ ਆਪ ਹੀ ਨਹੀਂ ਸੀ ਜਵਾਬ ਦਿੰਦੀ। ਅੱਜ ਤਾਂ ਸਹੁੰ ਲੱਗੇ ਪੁੱਤ ਜਮੀ ਨਹੀਂ ਖੜਿਆ ਜਾਂਦਾ। ਮੈਂ ਤਾਂ ਜਦੋਂ ਦੇ ਤੁਸੀਂ ਘਰੋਂ ਗਏ ਆ, ਮੈਂ ਤਾਂ ਐਂ ਇੱਥੇ ਡਿੱਗੀ ਪਈ ਆ ਮਰੇ ਕੁੱਤੇ ਵਾਂਗੂ।
ਫਿਰ ਮਾਂ ਹੁਣ ਮੈਂ ਵੀ ਕੀ ਕਰਾਂ, ਹੁਣ ਮੈਂ ਰਸੋਈ 'ਚ ਕੰਮ ਕਰਦਾ ਸੋਹਣਾ ਥੋੜ੍ਹੀ ਲੱਗਦਾ। ਉਹਨੇ ਤਾਂ ਹੁਣ ਜਵਾਬ ਦੇ ਦਿੱਤਾ ਵੀ ਮੈਂ ਤਾਂ ਕੋਈ ਕੰਮ ਧੰਦਾ ਕਰਨਾ ਹੀ ਨਹੀਂ ਹੈਗਾ।
ਫਿਰ ਭਾਈ ਆਪਦਾ ਕੋਈ ਇੰਤਜ਼ਾਮ ਕਰ ਲਓ, ਮੈਥੋਂ ਨਹੀਂ ਬਣਦੀ ਹੈਗੀ।
ਫਿਰ ਮਾਂ ਮੈਂ ਐਂ ਕਰਦਾ, ਢਾਬੇ ਤੋਂ ਫੜਦਾ ਦੋ ਰੋਟੀਆਂ।
ਲੈ ਦੱਸ, ਨਾਲੇ ਤਾਂ ਇੰਨਾ ਖਰਚਾ ਕਰਾਤਾ, ਨਾਲੇ ਹੁਣ ਰੋਟੀਆਂ ਵੀ ਆਪਾਂ ਦੋ ਢਾਬਿਆਂ ਤੋਂ ਫੜਾਂਗੇ। ਚੱਲ ਮਰਜ਼ੀ ਹੈ ਤੇਰੀ, ਫੜ ਲਿਆ। ਨਾਲੇ ਮੇਰੀ ਗੱਲ ਸੁਣ ਲਾ, ਆਪਦੇ ਜੋਗੀਆਂ ਲਿਆਇਓ ਭਾਈ ਰੋਟੀਆਂ, ਮੇਰੇ ਨਹੀਂ ਲੰਘਦੀ ਹੈਗੀ।
ਚੱਲ ਕੋਈ ਨਾ ਮਾਂ, ਲਿਆਉਣਾ ਚੱਲ ਮੈਂ ਜਾ ਕੇ। ਹੈਂ।
ਹਾਂ ਜਾ ਲੈ ਆ। ਹਾਏ ਹਾਏ, ਮੇਰੀ ਤਾਂ ਜਾਨ ਬਾਹਲੀ ਔਖੀ ਹੋਈ ਪਈ ਐ। ਮੈਂ ਤਾਂ ਇੰਨੀਆਂ ਕਿਰਸਾਂ ਕਰ ਕਰ ਘਰ ਜੋੜਿਆ। ਹੇ ਮਹਾਰਾਣੀ, ਲੈ ਦੱਸ ਆਈਂ ਧੁੱਲ ਉਡਾਈ ਜਾਂਦੀ ਐ ਸੱਤਰ ਸੱਤਰ ਹਜ਼ਾਰ ਰੁਪਇਆ ਲਾ ਕੇ ਕਿਤੇ ਟਿਕਾਣਾ ਹੈਗਾ? ਹਾਏ ਰੱਬਾ।
ਕੀ ਬਾਹਾਂ ਜੇ ਫੋਲਡ ਕਰੀ ਜਾਂਦੇ ਹੋ? ਚੱਲੋ ਛੇਤੀ ਹੁਣ ਚੱਕੋ ਬੈਗ, ਫਿਰ ਲੇਟ ਹੋ ਜਾਂਗੇ ਆਪਾਂ।
ਉਹ ਚੱਲ ਚੱਲ ਚਲੀ।
ਸੱਚ ਮੈਂ ਕਹਿੰਦੀ ਸੀ, ਮੰਮੀ ਨੂੰ ਦੱਸਤਾ ਵੀ ਮੇਰੇ ਪੇਕੇ ਜਾ ਰਹੇ ਆਪਾਂ, ਲਾ ਕੇ ਆਵਾਂਗੇ ਦੋ ਦਿਨ।
ਯਾਰ ਮਾਂ ਨੂੰ ਤਾਂ ਮੈਂ ਦੱਸਣਾ ਭੁੱਲ ਗਿਆ। ਚੱਲ ਐਂ ਕਰਦੇ ਆ, ਜਾਂਦੇ ਜਾਂਦੇ ਮਾਂ ਨੂੰ ਹੁਣ ਕਹਿ ਦਿੰਦੇ ਆ, ਨਾਲੇ ਫਿਰ ਮਾਂ ਨੇ ਕਿਹੜਾ ਤੇਰੀ ਗੱਲ ਮੋੜਨੀ ਆ, ਚਾਹੇ ਦੋ ਦਿਨ ਲਾ ਕੇ ਆ ਚਾਹੇ ਪੰਜ ਦਿਨ।
ਗੱਲ ਤਾਂ ਤੁਸੀਂ ਸਹੀ ਕਹਿ ਰਹੇ ਹੋ, ਮੰਮੀ ਮੇਰੀ ਗੱਲ ਮੋੜ ਨਹੀਂ ਸਕਦੇ। ਬਾਕੀ ਜੇ ਗੱਲ ਮੋੜ ਵੀ ਦਿੱਤੀ ਤਾਂ ਮੋੜ ਕੇ ਜਾਣਗੇ ਕਿੱਧਰ? ਹੁਣ ਚੱਲੀਏ ਫਿਰ।
ਚੱਲ।
ਵੀਰੇ, ਗੱਲ ਸੁਣਿਓ ਮੇਰੀ ਇੱਕ ਮਿੰਟ।
ਹਾਂ, ਕੀ ਹੋ ਗਿਆ?
ਵੀਰੇ, ਮਾਂ ਰਾਤ ਦੀ ਬਹੁਤ ਬਿਮਾਰ ਆ ਯਾਰ। ਨਾ ਤਾਂ ਉਹਨੇ ਰਾਤ ਦਾ ਕੁਝ ਖਾਧਾ ਪੀਤਾ, ਨਾ ਸਵੇਰ ਦਾ, ਨਾ ਉਹਨੇ ਚਾਹ ਪਾਣੀ ਬਣਾਇਆ। ਤੂੰ ਡਾਕਟਰ ਨੂੰ ਫੋਨ ਕਰ ਦੇ ਇੱਕ ਵਾਰੀ, ਉਹਨੂੰ ਆ ਕੇ ਦੇਖ ਲੂਗਾ।
ਕਿਤੇ ਵੀ ਜਾਣਾ ਹੋਵੇ ਨਾ, ਤੇਰੀ ਮਾਂ ਦੇ ਡਰਾਮੇ ਪਹਿਲਾਂ ਸ਼ੁਰੂ ਹੋ ਜਾਂਦੇ ਨੇ।
ਚੱਲ ਕੋਈ ਗੱਲ ਨਹੀਂ ਸੁਮਨ, ਚੁੱਪ ਕਰ। ਉਹ ਬਿਮਾਰੀ ਦਾ ਕੀ ਪਤਾ ਕਿਹੜੇ ਵੇਲੇ ਬੰਦੇ ਤੇ ਆ ਜੇ। ਕੋਈ ਨਾ, ਮੈਂ ਕਰਦਾ ਫੋਨ ਡਾਕਟਰ ਨੂੰ।
ਬਸ ਇੰਨੇ ਟਾਈਮ ਬਾਅਦ ਮੈਂ ਆਪਦੇ ਪੇਕੇ ਜਾਣ ਲੱਗੀ ਸੀ ਤੇ ਇਹਨੇ ਕਰਤੇ ਆਪਦੇ ਖੇਖਣ ਸ਼ੁਰੂ।
ਬੀਪੀ ਦਾ ਕਰਦੇ ਚੈੱਕ, ਘਟਿਆ ਹੋਇਆ।
ਡਾਕਟਰ ਸਾਹਿਬ, ਬੀਪੀ ਤਾਂ ਘਟਣੀ ਆ ਮਾਂ ਦਾ। ਮਾਂ ਨੇ ਕਿਹੜਾ ਕੱਲ ਦੀ ਰੋਟੀ ਖਾਧੀ ਆ, ਭੁੱਖੇ ਪਿਆਸੇ ਪਏ ਨੇ।
ਕੀ ਕਿਹਾ? ਕੱਲ ਦਾ ਕੁਝ ਖਾਧਾ ਪੀਤਾ ਵੀ ਨਹੀਂ? ਮੈਂ ਤਾਂ ਫਿਰ ਟੀਕਾ ਲਾਉਣ ਲੱਗਿਆ ਸੀ। ਚਲ ਐਂ ਕਰ, ਤੁਸੀਂ ਮਾਂ ਨੂੰ ਕੁਝ ਬਣਾ ਕੇ ਦੇ ਦਿਓ। ਕਮਜ਼ੋਰੀ ਜ਼ਿਆਦੇ ਆ, ਉਮਰ ਕਰਕੇ ਹੁਣ ਇਹਨਾਂ ਤੋਂ ਕੰਮ ਨਹੀਂ ਬਣਦਾ। ਕੋਈ ਵੀ ਕੰਮ ਕਰਦੇ ਨੇ ਤੁਸੀਂ ਮਾਤਾ ਜੀ ਕਰਿਆ ਨਾ ਕਰੋ, ਤੁਸੀਂ ਬਸ ਉਹਨਾਂ ਆਰਾਮ ਕਰਨਾ ਇਕੱਲਾ। ਰਵੀ।
ਹਾਂਜੀ।
ਐਂ ਕਰ, ਤੂੰ ਮੇਰੇ ਨਾਲ ਦੁਕਾਨ ਤੇ ਵਗ ਚੱਲੀ, ਤੈਨੂੰ ਮੈਂ ਉੱਥੋਂ ਦਵਾਈ ਦੇ ਦੂੰਗਾ, ਮਾਤਾ ਨੂੰ ਉਹ ਦੇ ਦਿਓ। ਮੇਨ ਗੱਲ ਤਾਂ ਇਹ ਹੈ ਵੀ ਮਾਂ ਨੂੰ ਹੁਣ ਸਿਰਫ ਆਰਾਮ ਕਰਨ ਤੇ ਹੀ ਰੱਖਿਓ, ਤੁਸੀਂ ਕੋਈ ਕੰਮ ਨਾ ਕਰਿਓ ਜੀ।
ਠੀਕ ਹੈ ਡਾਕਟਰ ਸਾਹਿਬ।
ਮੈਂ ਜਾਂਦਾ ਹੋਇਆ ਚਰਨ ਨੂੰ ਦੇਖ ਕੇ ਜਾਣਾ, ਅੱਧੇ ਕੁ ਘੰਟੇ ਤੱਕ ਆ ਜਿਓ ਮੇਰੀ ਦੁਕਾਨ ਤੇ, ਮੈਂ ਮੈਡੀਸਨ ਦੇ ਦੂੰਗਾ, ਇੰਨੇ ਕੁਛ ਖਾ ਪੀ ਲੈਣਗੇ ਇਹ। ਚੰਗਾ ਮਾਤਾ ਜੀ, ਆਰਾਮ ਕਰਿਓ, ਹੁਣ ਨਾ ਕੋਈ ਕੰਮ ਤੇ ਲੱਗਿਓ।
ਠੀਕ ਹੈ ਪੁੱਤ।
ਦੇਖ ਲਾ ਮਾਂ, ਜੇ ਕੱਲ ਦਾ ਕੁਝ ਖਾਧਾ ਨਹੀਂ ਨਾ ਤਾਂ ਆਹ ਹਾਲਤ ਹੋ ਗਈ।
ਵੇ ਪੁੱਤ, ਮੇਰਾ ਕੁਛ ਖਾਣ ਨੂੰ ਜੀ ਨਹੀਂ ਕਰਦਾ।
ਮਾਂ ਜੀ ਕਰੇ ਚਾਹੇ ਨਾ ਕਰੇ, ਪਰ ਖਾਣਾ ਤਾਂ ਤੈਨੂੰ ਪਊਗਾ ਨਾ। ਜੇ ਕੁਝ ਖਾਵੇਂਗੀ ਪੀਵੇਂਗੀ ਨਹੀਂ, ਫਿਰ ਦਵਾਈ ਕਿਵੇਂ ਲਏਂਗੀ, ਠੀਕ ਕਿਵੇਂ ਹੋਊਗੀ ਭਲਾ, ਤੂੰ ਐਂ ਦੱਸ ਮੈਨੂੰ।
ਵੀਰੇ, ਮਾਂ ਵੀ ਕਿੱਥੋਂ ਖਾਵੇ, ਨਾ ਤਾਂ ਘਰੇ ਰੋਟੀ ਪਾਣੀ ਆ, ਨਾ ਬਣਾਇਆ। ਮਾਂ ਤਾਂ ਰਾਤ ਦੀ ਬਿਮਾਰ ਪਈ ਆ। ਤੂੰ ਵੀਰੇ ਭਾਬੀ ਨੂੰ ਕਹਿ ਕੇ ਦੇਖ ਲੈ ਯਾਰ, ਰੋਟੀ ਬਣਾ ਦੂਗੀ, ਖਾ ਲੂਗੀ ਮਾਂ ਫਿਰ।
ਉਹ ਕਿੱਥੋਂ ਕਹਦਾ ਤੇਰੀ ਭਾਬੀ ਨੂੰ, ਤੈਨੂੰ ਉਹਦੇ ਸੁਭਾਅ ਦਾ ਪਤਾ ਤਾਂ ਹੈਗਾ। ਜੇ ਉਹਨੂੰ ਕਹਿ ਵੀ ਦਿੱਤਾ ਨਾ, ਉਹ ਤਾਂ ਭੱਜ ਕੇ ਮੇਰੇ ਪਿੱਛੇ ਪੈ ਜਾਊਗੀ। ਉਹਨੇ ਨਹੀਂ ਲਾ ਕੇ ਦੇਣੀ ਰੋਟੀ, ਉਹਦਾ ਪਤਾ ਮੈਨੂੰ।
ਪੁੱਤ, ਐਂ ਕਰ, ਆ ਤੇਰੀ ਚਾਚੀ ਕੋਲ ਲਿਆ ਦੋ ਰੋਟੀਆਂ।
ਮਾਂ, ਗਿਆ ਸੀ ਮੈਂ ਚਾਚੀ ਕੇ, ਉਹਨਾਂ ਦਾ ਤਾਂ ਗੇਟ ਲੱਗ ਰਿਹਾ, ਉਹ ਤਾਂ ਕੱਲ ਦੇ ਗਏ ਹੋਏ ਨੇ।
ਤੂੰ ਮੇਰੀ ਗੱਲ ਸੁਣ, ਜੇ ਚਾਚੀ ਗਈ ਹੋਈ ਆ ਨਾ, ਤੂੰ ਦੁਕਾਨ ਤੇ ਜਾਇਆ, ਉੱਥੋਂ ਬ੍ਰੈਡਾਂ ਦਾ ਪੈਕਟ ਫੜ ਲਿਆ। ਕੇਰਾ ਮਾਂ ਚਾਹ ਨਾਲ ਲੈ ਕੇ ਦਵਾਈ ਲੈਂਦੀ ਹੋ ਜੂਗੀ, ਰੋਟੀ ਦਾ ਕੋਈ ਨਹੀਂ, ਕਰ ਲਾਂਗੇ ਫਿਰ ਬਾਅਦ ਚ ਕੋਈ ਹੱਲ ਆਪਾਂ।
ਚੱਲ ਠੀਕ ਆ ਬਾਈ, ਆ ਵੀ ਤੇਰੀ ਗੱਲ ਠੀਕ ਆ, ਮੈਂ ਲੈ ਕੇ ਆਨਾ ਬ੍ਰੈਡ, ਮਾਂ ਦਵਾਈ ਲੈ ਲੂਗੀ ਫਿਰ।
ਪਵਨ, ਇੱਕ ਮਿੰਟ ਰੁਕੀ। ਬ੍ਰੈਡ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ, ਮੈਂ ਰੋਟੀ ਬਣਾਤੀ ਮੰਮੀ ਜੀ ਵਾਸਤੇ। ਮ- ਮੰਮੀ ਜੀ, ਉੱਠੋ, ਰੋਟੀ ਖਾ ਲਓ ਤੁਸੀਂ।
ਪੁੱਤ, ਰੋਟੀ ਤੂੰ ਬਣਾਈ ਹੈ?
ਹਾਂ ਮੰਮੀ ਜੀ। ਮੰਮੀ ਜੀ, ਮੰਨਦੀ ਆ ਮੈਂ, ਆਪਣੇ ਦੋਹਾਂ 'ਚ ਨਾ ਬਹੁਤ ਗਿਲੇ ਸ਼ਿਕਵੇ ਨੇ, ਕਈ ਗੱਲਾਂ ਤੋਂ ਆਪਣੇ 'ਚ ਤਕਰਾਰ ਹੈ, ਪਰ ਮੰਮੀ ਜੀ, ਮੈਂ ਹੁਣ ਤੁਹਾਨੂੰ ਇਹ ਹਾਲਾਤ ਦੇ ਵਿੱਚ ਐਂ ਤਾਂ ਨਹੀਂ ਛੱਡ ਸਕਦੀ।
ਪੁੱਤ, ਨਿਰੀ ਪੂਰੀ ਗਲਤੀ ਤੇਰੀ ਨਹੀਂ, ਸਾਡੇ ਤੋਂ ਵੀ ਜਾਣੇ ਅਣਜਾਣੇ ਚ ਬਹੁਤ ਵੱਡੀ ਭੁੱਲ ਹੋ ਗਈ ਜਿਹੜਾ ਅਸੀਂ ਤੇਰੇ ਪਿਓ ਤੋਂ ਦਾਜ ਮੰਗ ਲਿਆ। ਮੈਂ ਵੀ ਭੁੱਲ ਬੈਠੀ ਸੀ ਵੀ ਦਾਜ ਨਾਲ ਹੀ ਬੰਦਾ ਖੁਸ਼ ਰਹਿ ਸਕਦਾ ਹੈ। ਨਹੀਂ ਪੁੱਤ, ਜਦੋਂ ਘਰ 'ਚ ਧੀਆਂ ਪੁੱਤ ਖੁਸ਼ ਹੋਣ ਨਾ, ਤਾਂ ਹੀ ਘਰ 'ਚ ਖੁਸ਼ੀਆਂ ਆਉਂਦੀਆਂ, ਘਰ 'ਚ ਬਰਕਤਾਂ ਵੀ ਤਾਂ ਹੀ ਆਉਂਦੀਆਂ।
ਸੁਮਨ, ਮੈਨੂੰ ਵੀ ਮਾਫ ਕਰੀ ਯਾਰ ਤੂੰ, ਮੈਂ ਵੀ ਲਾਲਚ ਵਿੱਚ ਆ ਗਿਆ ਸੀਗਾ ਜਿਹੜਾ ਤੇਰੇ ਬਾਪ ਤੋਂ ਮੈਂ ਗੱਡੀ ਦੀ ਮੰਗ ਕਰ ਬੈਠਾ। ਸਿਆਣੇ ਕਹਿੰਦੇ ਨੇ ਵੀ ਗੱਡੀਆਂ ਕਾਰਾਂ ਨਾਲ ਨਹੀਂ ਰਿਸ਼ਤੇ ਨਿਭਦੇ, ਜੇ ਰਿਸ਼ਤਿਆਂ ਵਿੱਚ ਆਪਸੀ ਪਿਆਰ ਹੋਵੇ ਨਾ, ਤਾਂ ਹੀ ਰਿਸ਼ਤਿਆਂ ਵਿੱਚ ਪਿਆਰ ਨਿਭਦੇ ਨੇ, ਤਾਂ ਹੀ ਰਿਸ਼ਤੇ ਸਿਰੇ ਚੜ੍ਹਦੇ ਨੇ। ਮਾਫ ਕਰੀ ਸੁਮਨ ਮੈਨੂੰ।
ਭਾਬੀ, ਹੁਣ ਤਾਂ ਬੀਬੀ ਤੇ ਵੀਰੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਚਲੋ ਹੁਣ ਤਾਂ ਇਹਨਾਂ ਨੂੰ ਮਾਫ ਕਰ ਦੋ।
ਮੰਮੀ ਜੀ, ਆਹ ਸਭ ਕੀਤੇ ਮੈਂ ਤੁਹਾਨੂੰ ਨਾ ਥੋੜੀ ਗਲਤੀ ਦਾ ਅਹਿਸਾਸ ਕਰਾਉਣ ਵਾਸਤੇ ਸੀਗਾ, ਹੋਰ ਕਿਹੜਾ ਆਪਣੇ 'ਚ ਕੋਈ ਵੈਰ ਸੀ। ਬਸ ਮੈਨੂੰ ਇੰਨਾ ਸੀ ਵੀ ਤੁਹਾਨੂੰ ਨਾ ਆਪਦੀ ਗਲਤੀ ਦਾ ਅਹਿਸਾਸ ਹੋ ਜਾਏ।
ਪੁੱਤ, ਮੈਨੂੰ ਆਪਣੇ ਕੀਤੇ ਤੇ ਪੂਰਾ ਪਛਤਾਵਾ ਹੈ। ਨਾਲੇ ਤੇਰੇ ਪਿਓ ਤੋਂ ਜਿਹੜੇ ਦਾਜ ਦੇ ਪੈਸੇ ਲਏ ਨਾ ਸੀ, ਪਾਈ ਪਾਈ ਕਰਕੇ ਉਹਦੀ ਸਾਰੀ ਮੋੜਾਂਗੇ।
ਮਾਂ, ਸੱਚੀ ਕਹਾਂ, ਅੱਜ ਮੈਂ ਬਹੁਤ ਖੁਸ਼ ਹਾਂ ਕਿ ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਆ। ਮਾਂ, ਇਹ ਦਾਜ ਕਰਕੇ ਨਾ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦਾਜ ਦੀ ਬਲੀ ਚੜ ਗਈਆਂ ਤੇ ਪਤਾ ਨਹੀਂ ਕਿੰਨੇ ਉਹਨਾਂ ਦੇ ਮਾਂ-ਬਾਪ ਨੇ ਜਿਹੜੇ ਕਰਜ਼ੇ ਹੇਠ ਆ ਕੇ ਮਰ ਗਏ।
ਧੀਏ, ਅੱਜ ਮੈਨੂੰ ਪਤਾ ਲੱਗ ਗਿਆ ਵੀ ਇਹ ਦਾਜ ਲੈਣਾ ਕੋਈ ਰਿਵਾਜ ਨਹੀਂ, ਇਹ ਤਾਂ ਬਹੁਤ ਵੱਡਾ ਪਾਪ ਹੈ ਤੇ ਮੈਥੋਂ ਇਹ ਪਾਪ ਹੋਇਆ।
ਮਾਂ, ਬਸ ਹੁਣ ਜੋ ਕੁਝ ਵੀ ਹੋਇਆ ਨਾ, ਉਹ ਸਭ ਕੁਝ ਭੁੱਲ ਜਾਓ ਤੇ ਆਪਾਂ ਨਾ ਇੱਕ ਸੁਖੀ ਪਰਿਵਾਰ ਵਾਂਗੂ ਹੁਣ ਨਵੀਂ ਸ਼ੁਰੂਆਤ ਕਰਾਂਗੇ।
ਹਾਂ ਧੀਏ, ਹੁਣ ਆਪਾਂ ਮਾਵਾਂ ਧੀਆਂ ਬਣ ਕੇ ਰਹਾਂਗੇ।
ਭਾਬੀ, ਨਾਲੇ ਮੇਰਾ ਰਿਸ਼ਤਾ ਨਾ ਤੂੰ ਕਰਾਈ, ਨਾਲੇ ਮੈਂ ਦਾਜ ਵੀ ਨਹੀਂ ਲੈਂਦਾ, ਕਿਉਂ ਮਾਂ?
<laughs>